ਵੀ ਉਹ ਘੱਟ ਤੋਂ ਘੱਟ ਤੁਸੀਂ ਮਜਬੀ ਤੇ ਚਮਿਆਰੀ ਰੋਟੀ ਬੇਟੀ ਦਾ ਰਿਸ਼ਤਾ ਕਰ ਲਓ ਯਾਰ। ਜੇ ਮਜਬੀ ਮੰਨ ਜੂ ਤਾਂ ਚਮਿਆਰ ਨਹੀਂ ਮੰਨਦਾਗਾ। ਹਾਲਾਂਕਿ ਮਜਬੀ ਮੰਨ ਜਾਂਦਾ ਹੈਗਾ, ਪਰ ਚਮਿਆਰ ਦੀ ਹੈਂਕੜੀ ਇਹੋ ਜਿਹੀ, ਚਮਿਆਰ ਨਹੀਂ ਮੰਨਦਾਗਾ। ਤੇ ਜਿਸ ਦਿਨ ਮਜਬੀ ਤੇ ਚਮਿਆਰ ਦਾ ਰੋਟੀ ਬੇਟੀ ਦਾ ਰਿਸ਼ਤਾ ਹੋ ਗਿਆ, ਜਿਸ ਦਿਨ ਮਜਬੀ ਤੇ ਚਮਾਰ ਇੱਕ ਮੰਚ ਤੇ ਆ ਗਏ, ਮੈਂ ਕਹਿੰਦਾ ਇਸ ਦੇਸ਼ ਦੀਆਂ ਵੱਡੇ ਵੱਡੇ ਜਿਹੜੇ ਹੁਕਮਰਾਨ ਹੈ, ਧੁੱਕੀ ਨਿਕਲ ਜਾਏਗੀ ਉਹਨਾਂ ਦੀ, ਇੱਕ ਦਿਨ ਚ ਦੀ ਧੁੱਕੀ ਨਿਕਲ ਜਾਏਗੀ। ਮੈਂ ਮੇਰੀ ਵੀਡੀਓ ਦੇ ਵਿੱਚ ਕਾਫੀ ਚ ਕਿਹਾ ਵੀ ਮੇਰੀ ਕੌਮ ਦੇ ਅਗਰ ਬਾਲਮੀਕ ਦੇ ਲੋਕ ਉਹੀ ਸਾਡੇ ਵਾਲਾ ਹਥਿਆਰ ਚੱਕਣ ਦੀ ਬਜਾਏ, ਅਸੀਂ ਕਹਿੰਦੇ ਹਾਂ ਲੜਾਈ, ਲੇਕਿਨ ਅੱਜ ਕਾਂਸ਼ੀ ਰਾਮ ਜੀ ਦੀ ਲਹਿਰ ਨੂੰ ਚਲਾਉਣ ਵਾਲੇ ਕਹਿੰਦੇ ਬੋਲਾ ਪੰਡਿਤ ਜੀ ਚਲਾਏਗਾ, ਜਾਂ ਪੰਡਿਤ ਜੀ ਦਾ ਸ਼ੰਖ ਬੋਲੇਗਾ ਤਾਂ ਹਾਥੀ ਦਿੱਲੀ ਜਾਏਗਾ। ਉਹ ਤਾਂ ਦਿੱਲੀ ਜਾਂਦਾ ਜਾਂਦਾ ਦਿੱਲੀ ਤੋਂ ਪਿਛਾਂਹ ਹੀ ਰਹਿ ਗਿਆ। ਕਾਂਸ਼ੀ ਰਾਮ ਜੀ ਨੇ ਇੱਕ ਵਾਰ ਕਿਹਾ, ਮਹਾਰਾਸ਼ਟਰ ਦੇ ਰਿਪਬਲਿਕਨ ਦੇ ਲੋਕ ਜਿਹੜੇ ਸੀਗੇ, ਜਿਨ੍ਹਾਂ ਨੇ ਅੰਬੇਡਕਰ ਦੇ ਨਾਲ ਕੰਮ ਕੀਤਾ, ਮੈਂ ਉਹਨਾਂ ਕੋਲ ਗਿਆ, ਉਹਨਾਂ ਨਾਲ ਕੰਮ ਕੀਤਾ, ਮੁਲਾਜ਼ਮਾਂ ਤੋਂ ਚੰਦਾ ਇਕੱਠਾ ਕਰਕੇ ਉਹਨਾਂ ਲੋਕਾਂ ਨੂੰ ਦਿੰਦਾ ਰਿਹਾ। ਲੇਕਿਨ ਉਹਨਾਂ ਲੋਕਾਂ ਨੇ ਕੀ ਕੀਤਾ ਹੈਗਾ? ਉੱਨੀ ਸੌ ਇਕਹੱਤਰ ਦੇ ਵਿੱਚ ਗਾਂਧੀ ਦਾ ਤੇ ਅੰਬੇਡਕਰ ਦਾ ਕਹਿੰਦਾ ਸਮਝੌਤਾ ਹੋ ਗਿਆ। ਉਦੋਂ ਪਾਰਲੀਮੈਂਟ ਦੀਆਂ ਪੰਜ ਸੌ ਇੱਕੀ ਸੀਟਾਂ ਸੀਗੀਆਂ। ਉਹ ਕੀ ਕਹਿੰਦੇ ਆ? ਕਹਿੰਦੇ ਸਰਬ ਸਮਾਜ ਤੋਂ ਬਿਨਾਂ ਗੱਲ ਨਹੀਂ ਬਣਦੀ, ਸਰਬ ਸਮਾਜ ਤੋਂ ਬਿਨਾਂ ਗੱਲ ਨਹੀਂ ਬਣਦੀ, ਇਹ ਸਰਬ ਸਮਾਜ ਪਾਰਟੀ ਹੈ। ਮੈਂ ਸੋਚਿਆ ਮਨ ਦੇ ਵਿੱਚ ਕਿ ਇਹਦਾ ਮਤਲਬ ਵੀ ਕਾਂਸ਼ੀ ਰਾਮ ਜੀ ਪਾਗਲ ਸੀਗੇ, ਉਹ ਬਹੁਜਨ ਸਮਾਜ ਦੀ ਬਜਾਏ ਉਹ ਸਰਬ ਸਮਾਜ ਨਹੀਂ ਬਣਾ ਸਕਦੇ ਸੀਗੇ। ਮੈਂ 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 ਤੁਹਾਨੂੰ ਪੁੱਛਦਾ ਵੀ ਇਹ ਇਹ ਗੱਲ ਕਿੰਨੀ ਕੁ ਤੁਹਾਨੂੰ ਚੰਗੀ ਲੱਗਦੀ ਆ ਕਿ ਕਾਂਸ਼ੀ ਰਾਮ ਸਰਬ ਸਮਾਜ ਨਹੀਂ ਬਣਾ ਸਕਦੇ ਸੀ? ਵੀ ਵੀ ਉਹ ਘੱਟ ਤੋਂ ਘੱਟ ਤੁਸੀਂ ਮਜਬੀ ਤੇ ਚਮਿਆਰੀ ਰੋਟੀ ਬੇਟੀ ਦਾ ਰਿਸ਼ਤਾ ਕਰ ਲਓ ਯਾਰ। ਜੇ ਮਜਬੀ ਮੰਨ ਜੂ ਤਾਂ ਚਮਿਆਰ ਨਹੀਂ ਮੰਨਦਾਗਾ। ਹਾਲਾਂਕਿ ਮਜਬੀ ਮੰਨ ਜਾਂਦਾ ਹੈਗਾ, ਪਰ ਚਮਿਆਰ ਦੀ ਹੈਂਕੜੀ ਇਹੋ ਜਿਹੀ, ਚਮਿਆਰ ਨਹੀਂ ਮੰਨਦਾਗਾ। ਤੇ ਜਿਸ ਦਿਨ ਮਜਬੀ ਤੇ ਚਮਿਆਰ ਦਾ ਰੋਟੀ ਬੇਟੀ ਦਾ ਰਿਸ਼ਤਾ ਹੋ ਗਿਆ, ਜਿਸ ਦਿਨ ਮਜਬੀ ਤੇ ਚਮਾਰ ਇੱਕ ਮੰਚ ਤੇ ਆ ਗਏ, ਮੈਂ ਕਹਿੰਦਾ ਇਸ ਦੇਸ਼ ਦੀਆਂ ਵੱਡੇ ਵੱਡੇ ਜਿਹੜੇ ਹੁਕਮਰਾਨ ਹੈ, ਧੁੱਕੀ ਨਿਕਲ ਜਾਏਗੀ ਉਹਨਾਂ ਦੀ, ਇੱਕ ਦਿਨ ਚ ਦੀ ਧੁੱਕੀ ਨਿਕਲ ਜਾਏਗੀ। ਮੈਂ ਮੇਰੀ ਵੀਡੀਓ ਦੇ ਵਿੱਚ ਕਾਫੀ ਚ ਕਿਹਾ ਵੀ ਮੇਰੀ ਕੌਮ ਦੇ ਅਗਰ ਬਾਲਮੀਕ ਦੇ ਲੋਕ ਉਹੀ ਸਾਡੇ ਵਾਲਾ ਹਥਿਆਰ ਚੱਕਣ ਦੀ ਬਜਾਏ, ਅਸੀਂ ਕਹਿੰਦੇ ਹਾਂ ਲੜਾਈ ਸੌ ਚੋਂ ਪਚਾਸੀ ਹੁੰਦੇ ਹੋਏ ਤੁਸੀਂ ਨਹੀਂ ਕੁਝ ਕਰ ਸਕਦੇ, ਤਾਂ ਪੰਦਰਾਂ ਬੰਦਿਆਂ ਦਾ ਸਹਾਰਾ ਤੱਕਦੇ ਹੋ ਤੁਸੀਂ। ਕਹਿੰਦੇ ਇਹਨਾਂ ਤੋਂ ਬਿਨਾਂ ਸਾਡਾ ਬੇੜਾ ਪਾਰ ਨਹੀਂ ਹੁੰਦਾ, ਇਹਨਾਂ ਤੋਂ ਬਿਨਾਂ ਅਸੀਂ ਸੱਤਾ 'ਚ ਨਹੀਂ ਆ ਸਕਦੇ। ਫਿਰ ਬਣਿਆ ਕੀ? ਰਿਜ਼ਲਟ ਕੀ ਅੱਜ? ਜ਼ੀਰੋ। ਇੱਥੇ ਸਭਾਵਾਂ ਇਕੱਠੀਆਂ ਕਰ ਲੈ, ਵੀਹ ਹੋ ਜਾਣੀਆਂ। ਤੇ ਜੇ ਵੀਹ ਸਭਾਵਾਂ ਇਕੱਠੀਆਂ, ਧਾਨਕਿਆਂ ਦੀ ਅੱਡ ਹੈ, ਚਮਿਆਰਾਂ ਦੀ ਅੱਡ ਹੈ, ਬਾਲਮੀਕਿਆਂ ਦੀ ਅੱਡ ਹੈ, ਮਜਬੀਆਂ ਦੀ ਅੱਡ ਹੈ, ਬਾਜੀਗਰਾਂ ਦੀ ਅੱਡ ਹੈ, ਹੋਰ ਬਥੇਰੀਆਂ ਸਾਡੀਆਂ ਬਰਿਆਦਰੀਆਂ, ਘੁਮਿਆਰ, ਸੁਨਿਆਰ, ਲੋਹਾਰ, ਤਰਖਾਣ, ਨਾਈ, ਛੀਂਬੇ, ਮਜਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਬਾਜੀਗਰ, ਪਤਾ ਨਹੀਂ ਕਿੰਨੇ ਲੋਕ ਅਸੀਂ। ਇਤਿਹਾਸ ਦੇ ਤੌਰ ਤੇ ਬਾਬਾ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਆ ਵੀ ਅਸੀਂ ਛੇ ਹਜ਼ਾਰ ਛੇ ਸੌ ਤਰਤਾਲੀ ਜਾਤਾਂ 'ਚ ਵੰਡੇ ਹੋਏ ਲੋਕ ਆ। ਤੇ ਕਾਂਸ਼ੀ ਰਾਮ ਜੀ ਖੁੱਲ੍ਹਾ ਚੈਲੰਜ ਕਰਿਆ ਕਰਦੇ ਸੀਗੇ ਕਿ ਮੈਂ ਮੇਰੇ ਦੁਸ਼ਮਣ ਨੂੰ ਕਹਿਣਾ ਕਿ ਇਹ ਜਿਹੜੇ ਮਾਲਾ 'ਚ ਮਣਕੇ ਆ, ਇਹ ਵਿਖਰੇ ਹੋਏ ਆ, ਔਰ ਤੂੰ ਜਿੰਨੀ ਮਰਜ਼ੀ ਤਾਕਤ ਲਾ, ਇਹਨਾਂ ਨੂੰ ਤੋੜ, ਇਹਨਾਂ ਨੂੰ ਖਲਿਆਰ, ਪਰ ਜੇ ਮੇਰੇ 'ਚ ਤਾਕਤ ਹੋਈ ਤਾਂ ਮੈਂ ਇਹਨਾਂ ਨੂੰ ਇੱਕ ਮਣਕਾ 'ਚ, ਇੱਕ ਮਾਲਾ 'ਚ ਪਰੋ ਕੇ ਦਿਖਾ ਦੂੰਗਾ। ਤੇ ਉਹਨੇ ਪਰੋਤੀ, ਪਰੋਤਾ ਸੀਗਾ। ਪਰ ਦੁੱਖ ਇਸ ਗੱਲ ਦਾ ਕਿ ਉਹਨੇ ਬਹੁਜਨ ਸਮਾਜ ਦੀ ਗੱਲ ਬਣਾਉਣ ਦੀ ਗੱਲ ਕਰੀ, ਪਰ ਉਹਦੇ ਨਾਲ ਦੋ ਹੀ ਕੌਮਾਂ ਜੁੜੀਆਂ ਵੱਡੇ ਪੱਧਰ ਤੇ, ਮਜਬੀ ਤੇ ਚਮਿਆਰ ਜੁੜਿਆ, ਮਜਬੀ ਤੇ ਚਮਿਆਰ ਜੁੜਿਆ, ਲੇਕਿਨ ਮਜਬੀ ਤੇ ਚਮਿਆਰ ਨੂੰ ਹੀ ਪਾੜੋ ਪਾੜ ਕਰਤਾ ਇਹਨਾਂ ਨੇ, ਉਹਨਾਂ ਨੂੰ ਵੀ ਅੱਡੋ ਪਾਟੀ ਕਰਨ ਤੇ ਲਾਤਾ, ਹੋਰ ਹੀ ਹੋਰ ਹੀ ਭੰਬਲ ਭੂਸਿਆਂ 'ਚ ਪਾਤੇ। ਮੈਂ ਮੈਂ ਪਿਛਲੇ ਲੰਬੇ ਸਮੇਂ ਤੋਂ ਕਾਫੀ ਵਾਰੀ ਮੀਟਿੰਗਾਂ 'ਚ ਕਹਿੰਦਾ ਆਇਆ ਵੀ ਉਹ ਘੱਟ ਤੋਂ ਘੱਟ ਤੁਸੀਂ ਮਜਬੀ ਤੇ ਚਮਿਆਰੀ ਰੋਟੀ ਬੇਟੀ ਦਾ ਰਿਸ਼ਤਾ ਕਰ ਲਓ ਯਾਰ, ਜੇ ਮਜਬੀ ਮੰਨ ਜੂ ਤਾਂ ਚਮਿਆਰ ਨਹੀਂ ਮੰਨਦਾਗਾ। ਹਾਲਾਂਕਿ ਮਜਬੀ ਮੰਨ ਜਾਂਦਾ ਹੈਗਾ, ਪਰ ਚਮਿਆਰ ਦੀ ਹੈਂਕੜੀ ਇਹੋ ਜਿਹੀ ਚਮਿਆਰ ਨਹੀਂ ਮੰਨਦਾਗਾ। ਤੇ ਜਿਸ ਦਿਨ ਮਜਬੀ ਤੇ ਚਮਿਆਰ ਦਾ ਰੋਟੀ ਬੇਟੀ ਦਾ ਰਿਸ਼ਤਾ ਹੋ ਗਿਆ, ਜਿਸ ਦਿਨ ਮਜਬੀ ਤੇ ਚਮਾਰ ਇੱਕ ਮੰਚ ਤੇ ਆ ਗਏ, ਮੈਂ ਕਹਿੰਦਾ ਇਸ ਦੇਸ਼ ਦੀਆਂ ਵੱਡੇ ਵੱਡੇ ਜਿਹੜੇ ਹੁਕਮਰਾਨ ਹੈ, ਧੁੱਕੀ ਨਿਕਲ ਜਾਏਗੀ ਉਹਨਾਂ ਦੀ, ਇੱਕ ਦਿਨ ਚ ਦੀ ਧੁੱਕੀ ਨਿਕਲ ਜਾਏਗੀ। ਮੈਂ ਮੇਰੀ ਵੀਡੀਓ ਦੇ ਵਿੱਚ ਕਾਫੀ ਚ ਕਿਹਾ ਵੀ ਮੇਰੀ ਕੌਮ ਦੇ ਅਗਰ ਬਾਲਮੀਕ ਦੇ ਲੋਕ ਉਹ ਹੀ ਸਾਡੇ ਵਾਲਾ ਹਥਿਆਰ ਚੱਕਣ ਦੀ ਬਜਾਏ ਅਸੀਂ ਕਹਿੰਦੇ ਲੜਾਈ। ਹੇਮਤੀ ਨੰਦਨ ਬਹੁਗੁਣਾ, ਜਦੋਂ ਕਿ ਹੇਮਤੀ ਨੰਦਨ ਬਹੁਗੁਣਾ ਉਹ ਪਾਰਟੀ ਦਾ ਪ੍ਰਧਾਨ ਸੀਗਾ ਤੇ ਰੌਲਾ ਪਾਉਣ ਵਾਲਾ ਦੇਵੀ ਲਾਲ ਸੀਗਾ, ਪ੍ਰਧਾਨ ਹੇਮੰਤੀ ਨੰਦਨ ਬਹੁਗੁਣਾ ਸੀਗਾ। ਕਹਿੰਦੇ ਜੀ मेरे को तो वो बार बार कहता है कि कर कांशी राम से बात, कर कांशी राम से बात। तो बोले मैंने उससे कहा कि यार कांशी राम एक गुण वाले ब्राह्मण से डरता है और वो तो बहुत गुणों वाला ब्राह्मण है, देवीलाल बात कैसे बनेगी? कांशी राम तो एक गुण वाले ब्राह्मण से डरता है और वो तो बहुत गुणों वाला ब्राह्मण है। लेकिन आज क्या हुआ है, ये कांशीराम की बात है, ये कांशीराम के वर्डिंग है। तीन फरवरी उन्नीस सौ अट्ठासी को गांव ओडा में करनैल सिंह ओडा के घरे कहे हुए वर्डिंग है जी, और उसके अंदर आ, कम से कम सैकड़ों लोग बैठे थे, जिसमें फलियां वाला भी बैठा था उस टाइम में, वहां पे आगे थे बाद में हमारे जिले के भी कुछ साथी थे। लेकिन आज क्या है, हाथी शंख बजाएगा, पंडित शंख बजाएगा और हाथी दिल्ली जाएगा। क्यों भाई, क्या वो कांशीराम जी की बात है, ये ये नारा जो मिलता है? क्यों साथियों? ਲੇਕਿਨ ਅੱਜ ਕਾਂਸ਼ੀ ਰਾਮ ਜੀ ਦੀ ਲਹਿਰ ਨੂੰ ਚਲਾਉਣ ਵਾਲੇ ਕਹਿੰਦਾ ਬੋਲਾ ਪੰਡਿਤ ਜੀ ਚਲਾਏਗਾ, ਜਬ ਪੰਡਿਤ ਜੀ ਦਾ ਸ਼ੰਖ ਬੋਲੇਗਾ ਤਾਂ ਹਾਥੀ ਦਿੱਲੀ ਜਾਏਗਾ। ਉਹ ਤਾਂ ਦਿੱਲੀ ਜਾਂਦਾ ਜਾਂਦਾ ਦਿੱਲੀ ਤੋਂ ਪਿਛਾਂ ਹੀ ਰਹਿ ਗਿਆ। ਕਾਂਸ਼ੀ ਰਾਮ ਜੀ ਨੇ ਇੱਕ ਵਾਰ ਕਿਹਾ, ਕਹਿੰਦਾ ਮੈਂ ਜਦੋਂ ਮਹਾਰਾਸ਼ਟਰ ਦੇ ਰਿਪਬਲਿਕਨ ਦੇ ਲੋਕ ਜਿਹੜੇ ਸੀਗੇ, ਜਿਨ੍ਹਾਂ ਨੇ ਅੰਬੇਡਕਰ ਦੇ ਨਾਲ ਕੰਮ ਕੀਤਾ, ਮੈਂ ਉਹਨਾਂ ਕੋਲ ਗਿਆ, ਉਹਨਾਂ ਨਾਲ ਕੰਮ ਕੀਤਾ, ਮੁਲਾਜ਼ਮਾਂ ਤੋਂ ਚੰਦਾ ਇਕੱਠਾ ਕਰਕੇ ਉਹਨਾਂ ਲੋਕਾਂ ਨੂੰ ਦਿੰਦਾ ਰਿਹਾ। ਲੇਕਿਨ ਉਹਨਾਂ ਲੋਕਾਂ ਨੇ ਕੀ ਕੀਤਾ ਹੈਗਾ? ਉੱਨੀ ਸੌ ਇਕਹੱਤਰ ਦੇ ਵਿੱਚ ਗਾਂਧੀ ਦਾ ਤੇ ਅੰਬੇਡਕਰ ਦਾ ਕਹਿੰਦਾ ਸਮਝੌਤਾ ਹੋ ਗਿਆ। ਉਦੋਂ ਪਾਰਲੀਮੈਂਟ ਦੀਆਂ ਪੰਜ ਸੌ ਇੱਕੀ ਸੀਟਾਂ ਸੀਗੀਆਂ। ਇੱਕ ਕੋਈ ਭਵਨ ਸੀਗਾ ਧਰਮਸ਼ਾਲਾ ਦੇ ਨਾਂ ਦਾ ਕੋਈ, ਉਹਦੇ ਵਿੱਚ ਕਹਿੰਦਾ ਮੀਟਿੰਗ ਹੋਈ, ਸਮਝੌਤਾ ਹੋਇਆ। ਗਾਂਧੀ ਨੂੰ ਤਾਂ ਮਿਲੀਆਂ ਇੱਕ ਸੌ ਵੀਹ ਸੀਟਾਂ, ਅੰਬੇਡਕਰ ਨੂੰ ਮਿਲੀ ਇੱਕ ਸੀਟ। ਸਮਝੌਤਾ ਹੋ ਗਿਆ, ਕਹਿੰਦਾ ਬਹੁਤ ਵਧੀਆ, ਲੋਕਾਂ ਨੇ ਕਿਹਾ ਬਹੁਤ ਵਧੀਆ ਸਮਝੌਤਾ, ਇਹ ਅੰਬੇਡਕਰ ਦੇ ਜਾਣ ਤੋਂ ਪੰਦਰਾਂ ਵੀਹ ਸਾਲਾਂ ਬਾਅਦ ਜਿਹੜਾ ਸਮਝੌਤਾ ਹੋਇਆ ਇਹ ਵਧੀਆ ਹੋ ਗਿਆ। ਪਰ ਕਾਂਸ਼ੀ ਰਾਮ ਨੂੰ ਕਹਿੰਦਾ, ਕਾਂਸ਼ੀ ਰਾਮ ਨੂੰ ਤਾਂ ਮਨਜ਼ੂਰ ਨਹੀਂ ਸੀਗਾ, ਮੈਂ ਉਹਨਾਂ ਨੂੰ ਛੱਡ ਕੇ ਆ ਗਿਆ। ਉਹ ਕਹਿੰਦੇ ਜੀ ਅੰਬੇਡਕਰ ਦੀ ਵਿਚਾਰਧਾਰਾ ਨੂੰ ਕਰਦੇ ਤਾਂ ਅਸੀਂ ਐਮਪੀ ਐਮਐਲਏ ਨਹੀਂ ਬਣ ਸਕਦੇ। ਪਰ ਕਾਂਸ਼ੀ ਰਾਮ ਕਹਿੰਦਾ ਮੈਂ ਉੱਥੇ ਪੱਟਿਆ ਬੂਟਾ ਔਰ ਯੂਪੀ ਚ ਲਿਆ ਕੇ ਲਾਇਆ ਔਰ ਉਸ ਨੂੰ ਪਾਣੀ ਦਿੱਤਾ, ਉਹ ਬੂਟਾ ਵਧਾਇਆ। ਉੱਥੇ ਫਿਰ ਕਹਿੰਦਾ ਸੀ ਗਿਆਰਾਂ ਐਮਪੀ ਬਣਾਤੇ, ਐਮਐਲਏ ਵੀ ਬਣਾਤੇ। ਮੈਂ ਫਿਰ ਉਹਨਾਂ ਲੋਕਾਂ ਨੂੰ ਜਾ ਕੇ ਕਹਿੰਦਾ ਮੈਂ ਦੁਬਾਰੇ ਕਿਹਾ ਵੀ ਭਾਈ ਆਹ ਦੇਖ ਲਓ, ਇਹ ਐਮਪੀ ਵੀ ਬਣ ਗਏ ਆ, ਐਮਐਲਏ ਵੀ ਬਣ ਗਏ ਆ, ਇਹ ਬਾਬਾ ਸਾਹਿਬ ਅੰਬੇਡਕਰ ਦੀ ਲਹਿਰ ਤੇ ਜੋਤੀਬਾ ਫੂਲੇ ਦੀ ਲਹਿਰ ਦੇ, ਉਸ ਲਹਿਰ ਦੇ ਤਹਿਤ ਐਮਪੀ ਵੀ ਬਣ ਗਏ ਤੇ ਐਮਐਲਏ ਵੀ ਬਣ ਗਏ। ਲੇਕਿਨ ਅੱਜ ਵਾਲੇ ਸਾਡੇ ਵਾਲੇ ਨੇ ਕੀ ਦੇਖਿਆ? ਉਹ ਕੀ ਕਹਿੰਦੇ ਆ? ਕਹਿੰਦੇ ਸਰਬ ਸਮਾਜ ਤੋਂ ਬਿਨਾਂ ਗੱਲ ਨਹੀਂ ਬਣਦੀ, ਸਰਬ ਸਮਾਜ ਤੋਂ ਬਿਨਾਂ ਗੱਲ ਨਹੀਂ ਬਣਦੀ, ਇਹ ਸਰਬ ਸਮਾਜ ਪਾਰਟੀ ਹੈ। ਮੈਂ ਸੋਚਿਆ ਮਨ ਦੇ ਵਿੱਚ ਕਿ ਇਹਦਾ ਮਤਲਬ ਵੀ ਕਾਂਸ਼ੀ ਰਾਮ ਜੀ ਪਾਗਲ ਸੀਗੇ, ਉਹ ਬਹੁਜਨ ਸਮਾਜ ਦੀ ਬਜਾਏ ਉਹ ਸਰਬ ਸਮਾਜ ਨਹੀਂ ਬਣਾ ਸਕਦੇ ਸੀਗੇ। ਮੈਂ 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 ਤੁਹਾਨੂੰ ਪੁੱਛਦਾ ਵੀ ਇਹ ਇਹ ਗੱਲ ਕਿੰਨੀ ਕੁ ਤੁਹਾਨੂੰ ਚੰਗੀ ਲੱਗਦੀ ਆ ਕਿ ਕਾਂਸ਼ੀ ਰਾਮ ਸਰਬ ਸਮਾਜ ਨਹੀਂ ਬਣਾ ਸਕਦੇ ਸੀ ਵੀ? ਉਹਨਾਂ ਨੂੰ ਪਤਾ ਨਹੀਂ ਸੀਗਾ? ਜਿਹੜੇ ਬੰਦੇ ਨੇ ਸਭ ਕੁਝ ਤਿਆਗਤਾ, ਐਸ਼ੋ ਆਰਾਮ ਤਿਆਗਤਾ, ਲਾਲ ਬੱਤੀ ਵਾਲੀਆਂ ਗੱਡੀਆਂ ਤਿਆਗਤੀਆਂ, ਪੈਰਾਂ 'ਚ ਟੁੱਟੀਆਂ ਚੱਪਲਾਂ ਪਾ ਕੇ ਚੱਲਦੇ ਰਹੇ, ਜਿਹੜੇ ਕਹਿੰਦੇ ਮੈਂ ਜਦੋਂ ਮੁਲਾਜ਼ਮਾਂ ਦੇ ਦਫ਼ਤਰ 'ਚ ਜਾਂਦਾ ਸੀਗਾ ਤਾਂ ਦਫ਼ਤਰ ਛੱਡ ਕੇ, ਕੁਰਸੀਆਂ ਛੱਡ ਕੇ ਭੱਜ ਜਾਂਦੇ ਸੀਗੇ ਕਿ ਆ ਗਿਆ ਹੁਣ ਸਾਡਾ ਮਗਜ਼ ਖਾਊਗਾ, ਸਾਡਾ ਦਿਮਾਗ ਖਾਊਗਾ। ਕੋਈ ਬਾਥਰੂਮ ਦੇ ਬਹਾਨੇ ਚਲਾ ਗਿਆ, ਕੋਈ ਕਾਸੇ ਦੇ ਬਹਾਨੇ ਚਲਾ ਗਿਆ। ਤੇ ਕਹਿੰਦਾ ਜਦੋਂ ਕਾਂਸ਼ੀ ਰਾਮ ਦੀ ਗੱਲ ਬਣੀ, ਉਹੀ ਲੋਕ ਲਾਈਨਾਂ 'ਚ ਖੜ ਕੇ ਕਾਂਸ਼ੀ ਰਾਮ ਨੂੰ ਮਿਲਣ ਵਾਸਤੇ ਆਏ। ਜਿਹੜੇ ਬੰਦੇ ਨੇ ਸਾਰਾ ਕੁਝ ਇਹ ਕਰਤਾ, ਉਹ ਕੋਈ ਪਾਗਲ ਥੋੜ੍ਹਾ ਸੀ ਯਾਰ, ਉਹਦੀ ਖੋਪੜੀ ਕੰਮ ਕਰਦੀ ਨਹੀਂ ਸੀਗੀ? ਉਹ ਸਰਬ ਸਮਾਜ ਬਣਾ ਨਹੀਂ ਸਕਦਾ ਸੀਗਾ? ਜੇ ਤੁਸੀਂ ਸੌ ਚੋਂ ਪਚਾਸੀ ਹੁੰਦੇ ਹੋਏ ਤੁਸੀਂ ਨਹੀਂ ਕੁਝ ਕਰ ਸਕਦੇ, ਤਾਂ ਪੰਦਰਾਂ ਬੰਦਿਆਂ ਦਾ ਸਹਾਰਾ ਤੱਕਦੇ ਹੋ ਤੁਸੀਂ। ਕਹਿੰਦੇ ਇਹਨਾਂ ਤੋਂ ਬਿਨਾਂ ਸਾਡਾ ਬੇੜਾ ਪਾਰ ਨਹੀਂ ਹੁੰਦਾ, ਇਹਨਾਂ ਤੋਂ ਬਿਨਾਂ ਅਸੀਂ ਸੱਤਾ 'ਚ ਨਹੀਂ ਆ ਸਕਦੇ। ਫਿਰ ਬਣਿਆ ਕੀ? ਰਿਜ਼ਲਟ ਕੀ ਅੱਜ? ਜ਼ੀਰੋ। ਅੱਜ ਰਿਜ਼ਲਟ ਕੀ ਹੈ? ਜ਼ੀਰੋ।
ਕਾਂਸ਼ੀ ਰਾਮ ਦੇ ਹੁੰਦਿਆਂ ਭਾਰਤ ਦੀ ਸਭ ਤੋਂ ਵੱਡੀ ਸਟੇਟ ਦੇ ਵਿੱਚ ਅਸੀਂ ਕਬਜ਼ਾ ਕੀਤਾ। ਅੱਜ ਕੀ ਹੈ? ਅੱਜ ਜ਼ੀਰੋ ਆ। ਕਿਉਂ? ਅਸੀਂ ਉਹਨਾਂ ਨੂੰ, ਦੁਸ਼ਮਣ ਨੂੰ, ਜਿਹੜੇ ਦੁਸ਼ਮਣ ਨੇ ਸਾਡਾ ਸਰਬਨਾਸ਼ ਕੀਤਾ, ਤੇ ਜਦੋਂ ਅਸੀਂ ਉਸ ਦੁਸ਼ਮਣ ਦੇ ਨਾਲ ਬੈਠ ਕੇ ਚੱਲਾਂਗੇ, ਫਿਰ ਸਾਡਾ ਕੀ ਬਣੇਗਾ ਬਈ? ਇਸ ਕਰਕੇ ਸਾਥੀਓ, ਇਹ ਇਹ ਜਿਹੜੀ ਗੱਲ ਮੈਂ ਤਾਂ ਮੇਰੇ ਹਿਸਾਬ ਨਾਲ ਕਹੀ ਆ, ਪਰ ਮੈਂ ਪ੍ਰੋਫੈਸਰ ਸਾਹਿਬ ਦੀ ਗੱਲ ਨੂੰ ਅਹਿਮੀਅਤ ਦਿੰਦਾ। ਇਹ ਗੱਲ ਜਾਇਜ਼ ਆ ਔਰ ਇਹ ਗੱਲ ਸੌ ਦੀ ਸੌ ਪਰਸੈਂਟ ਸਹੀ ਹੈ ਕਿ ਜਿਹੜੀ ਇੱਕ ਜ਼ਿਲ੍ਹੇ ਦੇ ਵਿੱਚੋਂ ਆਵਾਜ਼ ਉੱਠਣੀ ਆ, ਉਹਦਾ ਬਹੁਤ ਮਹੱਤਵ ਹੈ। ਪਰ ਜ਼ਿਲ੍ਹੇ ਵਾਲੇ ਸਾਡੇ ਕਰਦੇ ਤਾਂ ਨਹੀਂ ਗੇ। ਮੈਂ ਆਹ ਦੋ ਮੀਟਿੰਗਾਂ ਇੱਥੇ ਬੁਲਾਈਆਂ ਨਾ, ਇਹ ਮੈਂ ਇਸੇ ਵਾਸਤੇ ਬੁਲਾਈਆਂ ਵੀ ਸਰਸੇ ਵਾਲੇ ਉੱਠ ਕੇ ਆ ਜਾਣ। ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ, ਮੈਂ ਇਧਰੋਂ ਹਰਿਆਣਾ, ਪੰਜਾਬ, ਇਧਰੋਂ ਉਧਰੋਂ ਲੋਕਾਂ ਨੂੰ ਲਿਆਉਣਾ, ਤੇ ਮੈਂ ਕਹਿੰਦਾ ਦਿੱਲੀ ਦੀਆਂ ਝੁੱਗੀ ਝੌਂਪੜੀਆਂ ਨੂੰ ਤਿਆਰ ਕਰਿਆ। ਮੈਂ ਸੋਚਦਾ ਵੀ ਉਹ ਦੂਰੋਂ ਆਉਣਗੇ, ਅਸੀਂ ਬੋਟ ਕਲੱਬ ਤੇ ਪ੍ਰਦਰਸ਼ਨ ਕਰਨਾ ਹੈ, ਅਸੀਂ ਬੋਟ ਕਲੱਬ ਤੇ ਧਰਨਾ ਦੇਣਾ ਹੈ, ਅਸੀਂ ਗਿਆਪਨ ਦੇਣਾ ਹੈ, ਤਾਂ ਅਸੀਂ ਇੱਥੋਂ ਦਿੱਲੀ ਦੀਆਂ ਝੁੱਗੀਆਂ ਝੌਂਪੜੀਆਂ ਵਾਲੇ ਤਿਆਰ ਹੋਣ, ਇਹ ਪੈਦਲ ਹੀ ਆ ਜਾਣਗੇ ਤੇ ਬਾਕੀ ਲੋਕਾਂ ਨੂੰ ਸਾਨੂੰ ਸਾਧਨਾਂ ਤੇ ਆਉਣਾ ਪਊਗਾ। ਤਾਂ ਅਸੀਂ ਵੀ ਦੇਖਿਆ ਵੀ ਯਾਰ, ਜੇ ਸਰਸੇ ਵਾਲੇ ਆ ਜਾਣ ਇੱਥੇ, ਸਰਸੇ ਦੇ ਜਿਹੜੇ ਲੋਕ ਆ, ਹੁਣ ਪਿਛਲੀ ਵਾਰ ਜਿਹੜਾ ਸੀਗਾ ਉਹੀ ਪੰਜ ਚਾਰ ਸਾਥੀ ਸੀਗੇ, ਇਹ ਸਾਥੀ ਬੈਠੇ ਆ, ਬੀਏ ਕੁਮਾਰ ਜੀ ਬੈਠਾ ਹੈ, ਇਧਰ ਮੁਰਲੀਧਰ ਜੀ ਬੈਠੇ ਆ, ਹੋਰ ਤਾਂ ਮੈਨੂੰ ਕੋਈ ਸਰਸੇ ਦਾ ਸਾਥੀ ਕੋਈ ਇਹ ਇਹੀ ਇਹੀ ਦੋ ਚਾਰ ਸਾਥੀ ਆ। ਔਰ ਪਿਛਲੀ ਐਤਵਾਰ ਨੂੰ ਇਸ ਕਰਕੇ ਮੀਟਿੰਗ ਰੱਖੀ ਸੀ ਕਿ ਬਈ ਅਗਲੀ ਮੀਟਿੰਗ ਤੇ ਸਾਰੇ ਸਾਥੀ ਵੱਧ ਤੋਂ ਵੱਧ ਬੰਦੇ ਆਉਣ। ਤਾਂ ਮੈਂ ਪੰਜ ਸੱਤ ਪਿੰਡਾਂ ਦੇ ਵਿੱਚੋਂ ਦੋ ਦੋ ਚਾਰ ਚਾਰ ਬੰਦਿਆਂ ਨੂੰ ਲਿਆਇਆ, ਜਿਵੇਂ ਖਾਰੀਏ ਤੋਂ ਵੀ ਬੰਦੇ ਆਏ, ਘੋੜਾਂ ਵਾਲੀ ਤੋਂ ਵੀ ਆ ਗਏ, ਪੰਨੀ ਵਾਲਾ ਮੋਟੇ ਤੋਂ ਵੀ ਆ ਗਏ, ਰਾਜਪੁਰੇ ਤੋਂ ਵੀ ਆ ਗਏ, ਜੰਡ ਵਾਲੇ ਤੋਂ ਵੀ ਆ ਗਏ, ਔਢਾਂ ਤੋਂ ਵੀ ਆ ਗਏ, ਡੱਬ ਵਾਲੀ ਤੋਂ ਵੀ ਆਏ, ਇਹ ਸਾਥੀ ਆਏ ਆ। ਹੈਂ? ਹਾਂ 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 ਹਾਂ, ਮਲਕਪੁਰੇ ਦੇ ਵੀ ਇਹ ਬੈਠੇ ਖਾਲਸਾ ਜੀ। ਤਾਂ ਮੇਰਾ ਕਹਿਣ ਦਾ ਭਾਵ ਹੈ, ਅਸੀਂ ਇਹਨਾਂ ਸਾਥੀਆਂ ਨੂੰ ਕਿਹਾ ਤੇ ਇਹਦਾ ਮਤਲਬ ਕੀ ਹੈ ਕਿ ਪੰਦਰਾਂ ਪਿੰਡਾਂ ਦੀ ਹਾਜ਼ਰੀ ਤਾਂ ਲੱਗੀ ਹੈ ਨਾ, ਜੇ ਇੱਕ ਇੱਕ ਦੋ ਦੋ ਆਏ ਆ, ਉਹਨਾਂ ਨੂੰ ਅਸੀਂ ਕਿਹਾ ਤੇ ਤਾਂ ਹੀ ਆਏ ਆ ਨਾ। ਤੇ ਜੇ ਇੱਥੇ ਸਰਸੇ ਵਾਲੇ ਇੱਥੇ ਸ਼ਹਿਰ 'ਚ ਬੈਠੇ ਬੈਠੇ ਇਹ ਇੱਕ ਇੱਕ ਦੋ ਦੋ ਪੰਜ ਪੰਜ ਬੰਦੇ, ਇੱਕ ਇੱਕ ਬੰਦਾ ਚਾਰ ਚਾਰ ਬੰਦੇ ਇੱਥੇ ਮੋਟਰਸਾਈਕਲ ਤੇ, ਕਾਸੇ ਤੇ ਸਾਈਕਲ ਤੇ ਇੱਥੇ ਹੀ ਆਣਾ ਸੀਗਾ ਨਾ। ਇਹ ਤਾਂ ਆਪਦਾ ਕੋਈ ਕਿਰਾਇਆ ਭਾੜਾ ਭਰ ਕੇ ਆਏ ਹੋਣਗੇ, ਲੇਕਿਨ ਇੱਥੋਂ ਆਉਂਦੇ ਤਾਂ ਪ੍ਰੋਫੈਸਰ ਸਾਹਿਬ ਵੀਹ ਬੰਦੇ ਤਾਂ ਇੱਥੋਂ ਆ ਹੀ ਸਕਦੇ ਸੀ, ਪਰ ਨਹੀਂ ਆਏ। ਆਉਂਦੇ ਤਾਂ ਨਹੀਂ ਹੈ ਨਾ ਸਰਸੇ ਵਾਲੇ, ਇਹ ਸਾਡੀ ਮਜਬੂਰੀ ਹੈ। ਇਸ ਕਰਕੇ ਮੈਂ ਇਹ ਉਦਾਹਰਨ ਦਿੱਤਾ ਸੀਗਾ ਵੀ ਜੇ ਭਾਈ ਇਹ ਨਹੀਂ ਇਕੱਠੇ ਹੁੰਦੇ, ਹੁਣ ਇੱਥੇ ਜੇ ਇਕੱਠੇ ਹੁੰਦੇ ਆ ਤਾਂ ਸਾਡਾ ਘੱਟ ਤੋਂ ਘੱਟ ਪੰਜ ਚਾਰ ਸੌ ਬੰਦਾ ਤਾਂ ਹੋਵੇ ਨਾ।
ਜੇ ਪੰਜ ਚਾਰ ਸੌ ਬੰਦਾ ਨਹੀਂ ਹੁੰਦਾ, ਫਿਰ ਉਹਦਾ ਫਾਇਦਾ ਵੀ ਕੀ ਆ? ਜੇ ਆਹੀ ਪੰਜਾਹ ਬੰਦਾ ਨਹੀਂ ਇਕੱਠੇ ਹੋਣਾ ਹੈ, ਫਿਰ ਤਾਂ ਕੋਈ ਗੱਲ ਨਾ ਨਾ ਹੋਈ। ਤੇ ਅਸੀਂ ਚਾਹੀਏ ਇੱਥੇ ਸਭਾਵਾਂ ਇਕੱਠੀਆਂ ਕਰ ਲੈ, ਵੀਹ ਹੋ ਜਾਣੀਆਂ। ਤੇ ਜੇ ਵੀਹ ਸਭਾਵਾਂ ਇਕੱਠੀਆਂ, ਧਾਨਕਿਆਂ ਦੀ ਅੱਡ ਹੈ, ਚਮਿਆਰਾਂ ਦੀ ਅੱਡ ਹੈ, ਬਾਲਮੀਕਿਆਂ ਦੀ ਅੱਡ ਹੈ, ਮਜਬੀਆਂ ਦੀ ਅੱਡ ਹੈ, ਬਾਜੀਗਰਾਂ ਦੀ ਅੱਡ ਹੈ, ਹੋਰ ਬਥੇਰੀਆਂ ਸਾਡੀਆਂ ਬਰਿਆਦਰੀਆਂ, ਘੁਮਿਆਰ, ਸੁਨਿਆਰ, ਲੁਹਾਰ, ਤਰਖਾਣ, ਨਾਈ, ਛੀਂਬੇ, ਮਜਬੀ, ਚਮਾਰ, ਧਾਨਕਾ, ਸੈਂਸੀ, ਬੌਰੀਆ, ਬਾਜੀਗਰ, ਪਤਾ ਨਹੀਂ ਕਿੰਨੇ ਲੋਕ ਅਸੀਂ। ਇਤਿਹਾਸ ਦੇ ਤੌਰ ਤੇ ਬਾਬਾ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਆ ਵੀ ਅਸੀਂ ਛੇ ਹਜ਼ਾਰ ਛੇ ਸੌ ਤਰਤਾਲੀ ਜਾਤਾਂ 'ਚ ਵੰਡੇ ਹੋਏ ਲੋਕ ਆ। ਤੇ ਕਾਂਸ਼ੀ ਰਾਮ ਜੀ ਖੁੱਲ੍ਹਾ ਚੈਲੰਜ ਕਰਿਆ ਕਰਦੇ ਸੀਗੇ ਕਿ ਮੈਂ ਮੇਰੇ ਦੁਸ਼ਮਣ ਨੂੰ ਕਹਿਣਾ ਕਿ ਇਹ ਜਿਹੜੇ ਮਾਲਾ 'ਚ ਮਣਕੇ ਆ, ਇਹ ਵਿਖਰੇ ਹੋਏ ਆ, ਔਰ ਤੂੰ ਜਿੰਨੀ ਮਰਜ਼ੀ ਤਾਕਤ ਲਾ, ਇਹਨਾਂ ਨੂੰ ਤੋੜ, ਇਹਨਾਂ ਨੂੰ ਖਲਿਆਰ, ਪਰ ਜੇ ਮੇਰੇ 'ਚ ਤਾਕਤ ਹੋਈ ਤਾਂ ਮੈਂ ਇਹਨਾਂ ਨੂੰ ਇੱਕ ਮਣਕਾ 'ਚ, ਇੱਕ ਮਾਲਾ 'ਚ ਪਰੋ ਕੇ ਦਿਖਾ ਦੂੰਗਾ। ਤੇ ਉਹਨੇ ਪਰੋਤੀ, ਪਰੋਤਾ ਸੀਗਾ। ਪਰ ਦੁੱਖ ਇਸ ਗੱਲ ਦਾ ਕਿ ਉਹਨੇ ਬਹੁਜਨ ਸਮਾਜ ਦੀ ਗੱਲ ਬਣਾਉਣ ਦੀ ਗੱਲ ਕਰੀ, ਪਰ ਉਹਦੇ ਨਾਲ ਦੋ ਹੀ ਕੌਮਾਂ ਜੁੜੀਆਂ ਵੱਡੇ ਪੱਧਰ ਤੇ, ਮਜਬੀ ਤੇ ਚਮਿਆਰ ਜੁੜਿਆ, ਮਜਬੀ ਤੇ ਚਮਿਆਰ ਜੁੜਿਆ। ਲੇਕਿਨ ਮਜਬੀ ਤੇ ਚਮਿਆਰ ਨੂੰ ਹੀ ਪਾੜੋ ਪਾੜ ਕਰਤਾ ਇਹਨਾਂ ਨੇ, ਉਹਨਾਂ ਨੂੰ ਵੀ ਅੱਡੋ ਪਾਟੀ ਕਰਨ ਤੇ ਲਾਤਾ, ਹੋਰ ਹੀ ਹੋਰ ਹੀ ਭੰਬਲ ਭੂਸਿਆਂ 'ਚ ਪਾਤੇ। ਮੈਂ ਮੈਂ ਪਿਛਲੇ ਲੰਬੇ ਸਮੇਂ ਤੋਂ ਕਾਫੀ ਵਾਰੀ ਮੀਟਿੰਗਾਂ 'ਚ ਕਹਿੰਦਾ ਆਇਆ ਵੀ ਉਹ ਘੱਟ ਤੋਂ ਘੱਟ ਤੁਸੀਂ ਮਜਬੀ ਤੇ ਚਮਿਆਰੀ ਰੋਟੀ ਬੇਟੀ ਦਾ ਰਿਸ਼ਤਾ ਕਰ ਲਓ ਯਾਰ। ਜੇ ਮਜਬੀ ਮੰਨ ਜੂਦਾ ਹੋਇਆ, ਚਮਿਆਰ ਨਹੀਂ ਮੰਨਦਾਗਾ। ਹਾਲਾਂਕਿ ਮਜਬੀ ਮੰਨ ਜਾਂਦਾ ਹੈਗਾ, ਪਰ ਚਮਿਆਰ ਦੀ ਹੈਂਕੜੀ ਇਹੋ ਜਿਹੀ, ਚਮਿਆਰ ਨਹੀਂ ਮੰਨਦਾਗਾ। ਤੇ ਜਿਸ ਦਿਨ ਮਜਬੀ ਤੇ ਚਮਿਆਰ ਦਾ ਰੋਟੀ ਬੇਟੀ ਦਾ ਰਿਸ਼ਤਾ ਹੋ ਗਿਆ, ਜਿਸ ਦਿਨ ਮਜਬੀ ਤੇ ਚਮਾਰ ਇੱਕ ਮੰਚ ਤੇ ਆ ਗਏ, ਮੈਂ ਕਹਿੰਦਾ ਇਸ ਦੇਸ਼ ਦੀਆਂ ਵੱਡੇ ਵੱਡੇ ਜਿਹੜੇ ਹੁਕਮਰਾਨ ਹੈ, ਧੁੱਕੀ ਨਿਕਲ ਜਾਏਗੀ ਉਹਨਾਂ ਦੀ, ਇੱਕ ਦਿਨ ਚ ਦੀ ਧੁੱਕੀ ਨਿਕਲ ਜਾਏਗੀ। ਮੈਂ ਮੇਰੀ ਵੀਡੀਓ ਦੇ ਵਿੱਚ ਕਾਫੀ ਚ ਕਿਹਾ ਵੀ ਮੇਰੀ ਕੌਮ ਦੇ ਅਗਰ ਬਾਲਮੀਕ ਦੇ ਲੋਕ ਉਹ ਹੀ ਸਾਡੇ ਵਾਲਾ ਹਥਿਆਰ ਚੱਕਣ ਦੀ ਬਜਾਏ, ਅਸੀਂ ਕਹਿੰਦੇ ਲੜਾਈ ਲੜਨੀ ਹੈ, ਹਥਿਆਰ ਚੱਕਣਾ, ਤੇ ਮੈਂ ਕਹਿੰਦਾ ਸਾਨੂੰ ਹਥਿਆਰ ਚੱਕਣ ਦੀ ਬਜਾਏ ਸਾਨੂੰ ਹਥਿਆਰ ਸੁੱਟ ਦੇਣਾ ਚਾਹੀਦਾ। ਜਿੱਦੇ ਅਸੀਂ ਹਥਿਆਰ ਸੁੱਟਤਾ, ਝਾੜੂ ਤੇ ਪੀਪਾ ਇਹ ਦੋਨੋਂ ਹਥਿਆਰ ਸੁੱਟ ਤੇ, ਉਹਦੇ ਕ੍ਰਾਂਤੀ ਆ ਜੂਗੀ, ਇੱਕ ਦਿਨ ਚ ਦੀ ਕ੍ਰਾਂਤੀ ਆ ਜੂਗੀ। ਜਿਹੜੇ ਲੋਕ ਧੜੀ ਧੜੀ ਖਾ ਕੇ ਧੜੀ ਧੜੀ ਹੱਗਦੇ ਆ ਤੇ ਇਹਨਾਂ ਦਾ ਹੱਗਿਆ ਹੋਇਆ ਅਸੀਂ ਚੱਕਦੇ ਆ, ਸਾਡੀਆਂ ਧੀਆਂ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਇਹਨਾਂ ਦਾ ਹੱਗਿਆ ਹੋਇਆ ਆਪਦੇ ਸਿਰ ਤੇ ਚੱਕ ਕੇ ਅਸੀਂ ਸਿੱਟਦੇ ਆ। ਤੇ ਜਿੱਦੇ ਅਸੀਂ ਉਹ ਝਾੜੂ ਤੇ ਪੀਪਾ ਸਿੱਟਦਾ ਨਾ, ਤੇ ਜਿੱਦੇ ਇਹਨਾਂ ਨੂੰ ਆਪਣਾ ਹੱਗਿਆ ਆਪ ਚੱਕਣਾ ਪੈ ਗਿਆ, ਉਹਦੇ ਕ੍ਰਾਂਤੀ ਆ ਜਾਣੀ ਆ। ਪਰ ਅਸੀਂ ਇਹਨਾਂ ਦਾ ਹੱਗਿਆ ਚੱਕਣੋਂ ਨਹੀਂ ਛੱਡਦੇਗੇ। ਹੁਣ ਕਈ ਵਾਰੀ ਕੀ ਕਹਿਣਗੇ ਕਿ ਚਮਿਆਰਾਂ ਨੂੰ ਟਿਕਟਾਂ ਦੇ ਦਿੰਦੇ ਆ। ਉਹ ਮੈਂ ਕਿਹਾ ਤੁਸੀਂ ਅਕਲ ਤੋਂ ਕੰਮ ਲਓ, ਟਿਕਟਾਂ ਦੇਣ ਵਾਲੇ ਕੌਣ? ਸੰਗੀ ਉਹਨਾਂ ਦੀ ਫੜੋ ਜਿਹੜੇ ਟਿਕਟਾਂ ਦਿੰਦੇ ਆ। ਉਹਨਾਂ ਨੇ ਜਿਹੜੇ ਪਰਿਵਾਰ ਨੂੰ ਫੜ ਲਿਆ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਸੀਵਰ 'ਚ ਚਮਿਆਰ ਨਹੀਂ ਵੜਦਾਗਾ, ਸੀਵਰ 'ਚ ਹੋਰ ਨਹੀਂ ਵੜਦਾਗਾ, ਘੁਮਿਆਰ ਨਹੀਂ ਵੜਦਾਗਾ। ਸੀਵਰ 'ਚ ਕੌਣ ਵੜੇਗਾ? ਝਾੜੂ ਕੌਣ ਚੱਕੇਗਾ? ਵਾਲਮੀਕ। ਤੇ ਜਿਹੜੇ ਵਾਲਮੀਕ ਪਰਿਵਾਰ ਨੂੰ ਟਿਕਟ ਮਿਲ ਗਈ, ਐਮਐਲਏ ਬਣ ਗਿਆ, ਐਮਪੀ ਬਣ ਗਿਆ, ਉਹ ਉਦਾਂ ਹੀ ਝਾੜੂ ਸਿੱਟ ਦੇਣਗੇ। ਸੰਦੀਪ ਵਾਲਮੀਕੀ ਦਿੱਲੀ ਵਾਲੇ ਦਾ ਪਿਓ ਮਾਸਟਰ ਸੀਗਾ ਤੇ ਉਹਦਾ ਮੁੰਡਾ ਸੰਦੀਪ ਵਾਲਮੀਕੀ ਐਮਐਲਏ ਬਣ ਗਿਆ। ਐਮਐਲਏ ਬਣਨ ਤੋਂ ਬਾਅਦ ਜਦੋਂ ਉਹਨੇ ਵਾਲਮੀਕੀਆਂ ਦੀ ਗੱਲ ਰੱਖੀ, ਉਹਨੂੰ ਰਿਜੈਕਟ ਕਰਤਾ, ਉਹਨੇ ਛੱਡਤਾਗਾ। ਪਰ ਕੀ ਸੰਦੀਪ ਵਾਲਮੀਕੀ ਦੇ ਜਿਹੜੇ ਬੱਚੇ ਆ, ਉਹ ਸੀਵਰ 'ਚ ਵੜਨਗੇ? ਜਿਹੜਾ ਬੰਦਾ ਰੋਜ਼ ਸੀਵਰ 'ਚ ਵੜਨ ਦੀ ਖਿਲਾਫਤ ਕਰਦਾ ਹੈਗਾ, ਉਹਦੇ ਬੱਚੇ ਵੜਨਗੇ? ਕੀ ਜਿਹੜੇ ਟਿਕਟਾਂ ਦੇਣ ਵਾਲੇ ਉਹਨਾਂ ਨੂੰ ਟਿਕਟਾਂ ਦੇਣਗੇ? ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਜੇ ਇੱਕ ਵਾਲਮੀਕੀ ਨੂੰ ਟਿਕਟ ਦੇਤੀ, ਉਹਦਾ ਪਰਿਵਾਰ ਸੁਧਰ ਗਿਆ। ਕੀ ਸੁਨੀਤਾ ਦੁੱਗਲ ਦਾ ਪਰਿਵਾਰ ਉੱਥੇ ਝਾੜੂ ਝਾੜ ਕਰੂਗਾ, ਬੋਰੀਆਂ ਚੱਕੂਗਾ? ਦੱਸੋ ਕਿਉਂ ਬਈ ਨਹੀਂ ਚੱਕਦਾ ਨਾ? ਤਾਂ ਕਿਉਂ ਦੇਣਗੇ ਧਾਨਕੇ ਨੂੰ ਟਿਕਟਾਂ ਉਹ? ਕਿਉਂ ਦੇਣਗੇ ਵਾਲਮੀਕੀਆਂ ਨੂੰ ਟਿਕਟਾਂ ਉਹ? ਤੇ ਜਿਹੜਾ ਮਜ਼ਹਬੀ ਹੈ, ਉਹ ਤਾਂ ਜਿੱਥੇ ਲਊਗਾ ਤਾਂ ਡਾਂਗ ਦੇ ਕੇ ਵੀ ਲੈ ਲਊਗਾ। ਕਿਉਂ? ਕਿਉਂਕਿ ਮਜ਼ਹਬੀ ਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਹੋਇਆ। ਮਜ਼ਹਬੀ ਕਦੇ ਵੀ ਸੀਵਰ 'ਚ ਨਹੀਂ ਵੜਦਾਗਾ, ਕਦੇ ਵੀ ਝਾੜੂ ਨਹੀਂ ਚੱਕਦਾਗਾ। ਤੇ ਜਿੱਥੇ ਮਜ਼ਹਬੀਆਂ ਨੇ ਸੰਗਠਨ ਬਣਾ ਲਿਆ, ਮਜ਼ਹਬੀ ਟਿਕਟਾਂ ਡਾਂਗ ਦੇ ਕੇ ਲੈ ਲੂਗਾ, ਨਾ ਦੇਣਗੇ ਤਾਂ ਆਪਣੀ ਟਿਕਟ ਪੈਦਾ ਕਰ ਲੂਗਾ। ਹੁਣ ਇਹਨਾਂ ਦਾ ਰੂਲ ਹੈ, ਦਲਵੀਰ ਬਣਦਾ ਰਿਹਾ, ਫਿਰ ਉਹਦੀ ਕੁੜੀ ਬਣਦੀ ਰਹੀ, ਇਧਰ ਚੌਟਾਲੇ ਵਾਲੇ ਨੇ ਮਣੀ ਰਾਮ ਫੜ ਲਿਆ, ਉਸ ਤੋਂ ਬਾਅਦ ਉਹਦਾ ਮੁੰਡਾ ਸੀਤਾ ਰਾਮ ਫੜ ਲਿਆ। ਇਹਨਾਂ ਨੇ ਤਾਂ ਜਿਹੜੇ ਇੱਕ ਪਰਿਵਾਰ ਨੂੰ ਫੜ ਲਿਆ, ਮੁੜ ਕੇ ਛੱਡਣਾ ਨਹੀਂਗਾ। ਇਹ ਤਾਂ ਬਾਈਓ ਤੁਸੀਂ ਦੇਖਣਾ ਕਿ ਬਹੁਜਨ ਸਮਾਜ ਕਿਸ ਤਰ੍ਹਾਂ ਬਣਨਾ, ਕਿਸ ਤਰ੍ਹਾਂ ਬਣਾਓਗੇ ਤਾਂ ਤੁਸੀਂ ਦੇਖਣਾ ਹੈਗਾ। ਤੇ ਜੇ ਕਰੋਗੇ ਬਾਈ ਜੀ ਚੌਧਰਾਂ ਦੀ ਗੱਲ, ਚੌਧਰਾਂ ਪਿੱਛੇ ਬਾਈ ਜੀ ਕੱਲੀ ਚੌਧਰੀ ਪੱਲੇ ਰਹਿਣੀ ਆ, ਸਮਾਜ ਦਾ ਕੁਝ ਨਹੀਂ ਬਣਾ ਸਕਦੇ। ਜੇ ਕੋਈ ਬੰਦਾ ਇਹ ਦੇਖੇ ਵੀ ਮੈਂ ਮੇਰਾ ਨਾਮ ਕਮਾਉਣਾ ਹੈ, ਮੇਰੀ ਗੱਲ ਕਰਨੀ ਹੈ, ਪਰ ਅੱਜ ਅੱਜ ਕਾਂਸ਼ੀ ਰਾਮ ਜੀ ਦੀ ਜਿਹੜੀ ਲਹਿਰ ਹੈ, ਜਿਹੜੀ ਉਹਨੇ ਅੱਗ ਮਚਾਤੀ, ਜਿਹੜੀ ਉਹਨੇ ਧੂਹੀ ਪਾਤੀ ਨਾ, ਉਹ ਧੂਹੀ ਕਾਂਸ਼ੀ ਰਾਮ ਤੇ ਅੰਬੇਡਕਰ ਦਾ ਨਾਮ ਲਏ ਬਿਨਾਂ ਉਹ ਚੋਂ ਧੂੰਆਂ ਨਿਕਲਦਾ ਨਹੀਂ। ਜਿੱਥੇ ਮਰਜ਼ੀ ਕੋਈ ਵਗ ਜੇ, ਜਿਹੜਾ ਬੰਦਾ ਵੀ ਜਾਊਗਾ ਉਹਨੂੰ ਕਾਂਸ਼ੀ ਰਾਮ ਦਾ, ਅੰਬੇਡਕਰ ਦਾ, ਫੂਲੇ ਦਾ, ਇਹਨਾਂ ਦਾ ਨਾਮ ਲੈਣਾ ਪਊਗਾ, ਫਿਰ ਉਹ ਧੂਈ ਚੋਂ ਧੂੰਆਂ ਨਿਕਲੇਗਾ, ਨਹੀਂ ਤਾਂ ਨਿਕਲਦਾ ਨਹੀਂ। ਇਹ ਪੂਰੇ ਦੇਸ਼ ਦੀ ਵਿਵਸਥਾ ਅੱਜ। ਅੱਜ ਅਗਰ ਜਿੱਥੇ ਵੀ ਧੂਈ ਜਗਦੀ ਹੈ ਨਾ, ਉਹ ਕਾਂਸ਼ੀ ਰਾਮ ਦੀ ਬਦੌਲਤ ਹੈ, ਕਾਂਸ਼ੀ ਰਾਮ ਦੇ ਸੰਘਰਸ਼ ਦੀ ਬਦੌਲਤ ਹੈ। ਅਸੀਂ ਅਸੀਂ ਆਹ ਸਾਡੇ ਜਵਾਨ ਲੱਗ ਰਹੀ ਹੈ ਨਾ ਜਿਹੜੀ ਗਿੱਟ ਗਿੱਟ ਦੀ, ਇਹ ਕਾਂਸ਼ੀ ਰਾਮ ਦੀ ਲਾਈ ਹੋਈ ਆ। ਇਸ ਕਰਕੇ ਮੈਂ ਮੈਂ ਸਾਡੇ ਚੋਂ, ਕਿਉਂਕਿ ਮੈਂ ਸਮਾਂ ਲੈ ਗਿਆ ਤੁਹਾਡਾ, ਇਹ ਗਲਤੀ ਹੈ ਮੇਰੀ, ਪਰ ਗੱਲ ਹੈ ਵੀ ਜਦੋਂ ਗੱਲ ਆਈ ਹੈ ਬੋਲਣਾ ਪੈ ਜਾਂਦਾ ਹੈ। ਮੈਂ
ਤੇ ਵੈਸੇ ਕਮਿਊਨਿਸਟ ਲਹਿਰਾਂ ਵੀ ਦੇਖੀਆਂ ਨੇ, ਖਾਲਸਾ ਲਹਿਰਾਂ ਵੀ ਦੇਖੀਆਂ ਹੈ। ਉਹਨਾਂ ਸਾਰੀਆਂ ਲਹਿਰਾਂ ਦੇ ਵਿੱਚ ਅਸੀਂ ਖੇਡਦੇ ਰਹੇ ਹਾਂ ਔਰ ਉਹਨੂੰ ਪੂਰਾ ਆਪਣੇ ਜਿਸਮ ਤੇ ਹੰਢਾਇਆ ਵੀ ਆ।
ਕਮਿਊਨਿਸਟ ਕਾਂਸ਼ੀ ਰਾਮ ਜੀ ਆਉਣ ਤੋਂ ਪਹਿਲਾਂ ਕਮਿਊਨਿਸਟ ਲਹਿਰਾਂ ਵਿੱਚ ਵੀ ਕੰਮ ਕੀਤਾ ਹੈ। ਮੈਂ ਅੱਜ ਸਾਰੇ ਮੇਰੇ ਵੀਰ ਗਰਬੇ ਵਰਗੇ ਜਿਹੜੇ ਬਹੁਜਨ ਸਮਾਜ ਦੇ ਵਿੱਚੋਂ ਕਾਂਸ਼ੀ ਰਾਮ ਦੇ ਵਿੱਚੋਂ ਨਿਕਲੇ ਨੇ, ਜੇ ਜ਼ਿਆਦਾ ਨਹੀਂ ਪੂਰੇ ਨਹੀਂ ਆਏ ਤੇ ਕੁਛ ਨਾ ਕੋਈ ਬੰਦੇ ਉਹ ਪੂਰੇ ਬੈਠੇ ਨੇ। ਮੈਂ ਉਹ ਗੱਲ ਐਡ ਕਰਨੀ ਚਾਹਣਾ। ਮੈਂ ਉਸ ਗੱਲ ਬਦਲੇ ਬਾਮਸੇਫ ਨੂੰ, ਵਾਮਨ ਮੇਸ਼ਰਾਮ ਜੀ ਨੂੰ ਵੀ ਕਿਹਾ ਸੀ, ਭਾਨੂ ਪ੍ਰਤਾਪ ਜੀ ਨੂੰ ਦਿੱਲੀ ਜਾ ਕੇ ਕਿਹਾ ਸੀ, ਚੰਦਰ ਸ਼ੇਖਰ ਦੇ ਬੰਦਿਆਂ ਨੂੰ ਐਲਨਾਬਾਦ ਕਿਹਾ ਸੀ। ਮੈਂ ਇਹ ਤਾਂ ਗੱਲ ਕਹਿ ਰਿਹਾ ਕਿ ਤੁਸੀਂ ਐ ਨਾ ਕਿ ਸਰਜੀਤ ਸਿੰਘ ਇੱਥੇ ਹੀ ਬੋਲਦਾ ਹੈ। ਮੈਂ ਕਿਹਾ ਅੱਜ ਤੋਂ ਬਾਈ ਦੇ ਇਲੈਕਸ਼ਨ ਤੋਂ ਪਹਿਲੋਂ ਦੀ ਗੱਲ ਆ, ਮੈਂ ਆਖਿਆ ਜੇ ਇੰਨੇ ਗਰੁੱਪਾਂ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਦੀ ਵੋਟ ਨੂੰ ਵੰਡੋਗੇ, ਭੀਮ ਆਰਮੀ ਵਿੱਚ, ਵਾਮਨ ਮੇਸ਼ਰਾਮ ਵਿੱਚ, ਮਾਇਆਵਤੀ ਵਿੱਚ, ਤੇ ਉਹ ਤਿੰਨ ਹਿੱਸਿਆਂ 'ਚ ਵੋਟ ਹੋ ਜਾਏਗੀ, ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਅਸੀਂ ਇਕੱਠੇ ਹੋਣਾ ਚਾਹੁੰਦੇ ਹਾਂ, ਤੁਸੀਂ ਲੀਡਰ ਸਾਨੂੰ ਇਕੱਠਿਆਂ ਨਹੀਂ ਹੋਣ ਦਿੰਦੇ। ਜਿਹੜਾ ਬੰਦਾ ਸੱਚ ਬੋਲਦਾ ਉਹਨੂੰ ਤੁਸੀਂ ਕਹਿੰਦੇ ਉਹਨੂੰ ਇਹਨੂੰ- ਇਹਨੂੰ ਬਾਹਰ ਕੱਢ ਦਿਓ। ਪਹਿਲੀ ਤਾਂ ਮੈਂ ਗਰਬਾ ਸਾਹਿਬ ਵੀ ਬੈਠੇ ਨੇ, ਉਹ ਵੀ ਮਨੁੱਖ ਨੇ, ਆਪਾਂ ਵੀ ਮਨੁੱਖ ਨੇ, ਆਪਾਂ ਸੰਘਰਸ਼ ਹੀ ਲੜਦੇ ਆ। ਆਪਣੇ ਲੀਡਰ ਨੂੰ ਸੱਚੀ ਗੱਲ ਕਹੋ ਵੀ ਸਾਡੀ ਹਰਿਆਣੇ ਦੀ ਇਹ ਜ਼ਰੂਰਤ ਆ, ਏਕਤਾ ਸਾਡੀ ਜ਼ਰੂਰਤ ਆ। ਬਾਮਸੇਫ ਵਾਲੇ ਬਾਮਸੇਫ ਨੂੰ ਕਹਿਣ, ਸਟੇਟ ਪ੍ਰਧਾਨ ਨੂੰ ਕਹਿਣ, ਉਹ ਅੱਗੇ ਸੈਂਟਰ ਨੂੰ ਕਵੇ। ਇਸੇ ਤਰ੍ਹਾਂ ਬਾ- ਬ- ਬਸਪਾ ਵਾਲੇ ਕਹਿਣ। ਕਰਨੈਲ ਸਿੰਘ ਵੀ ਤਾਂ ਬ- ਬਸਪਾ ਵਿੱਚੋਂ ਨਿਕਲੇ ਆ ਨਾ, ਇਹ ਬਾਹਰੋਂ ਤਾਂ ਨਹੀਂ ਆਏ, ਉਹਦੇ ਵਿੱਚੋਂ ਨਿਕਲੇ ਆ ਸਾਰੇ। ਪਰ ਮੇਰਾ ਇਹਦੀ ਇਹ ਤਾਂ ਜ਼ਰੂਰੀ ਸੀ ਕਿ ਗੱਲ ਪਰਦੇ ਵਿੱਚ ਨਾ ਰਹਿ ਜਾਵੇ। ਇੱਕ ਹੁੰਦੀ ਵੀ ਮਤਲਬ ਗੱਲ ਨਹੀਂ ਹੋਈ ਜੀ, ਉਹ ਗੱਲ ਤੇ ਪਰਦਾ ਪੈ ਜਾਂਦਾ ਹੈ। ਇਸ ਗੱਲ ਦਾ ਮੈਂ ਪਰਦਾ ਚੁੱਕਣ ਬਦਲੇ ਖੜਾ ਹੋਇਆ ਹਾਂ ਕਿ ਡਰੋ ਨਾ। ਆਪਾਂ ਦੇਖੋ, ਮਾਰ ਸਾਨੂੰ ਪੈਂਦੀ ਆ, ਵੱਡੇ ਲੀਡਰਾਂ ਦਾ ਕੱਖ ਨਹੀਂ ਵਿਗੜਦਾ। ਹਵਾਈ ਜਹਾਜ਼ਾਂ ਤੇ ਘੁੰਮਦੇ ਨੇ, ਪੰਜਾਹ ਪੰਜਾਹ ਲੱਖ ਦੀਆਂ ਗੱਡੀਆਂ 'ਚ ਘੁੰਮਦੇ ਨੇ, ਉਹ ਸਾਰੇ ਆਪਾਂ ਨੂੰ ਪਤਾ ਹੈ। ਮਾਰ ਪੈਂਦੀ ਆ ਵੋਟਰ ਨੂੰ, ਜਿਹਨੇ ਮੁਹੱਲੇ ਵਿੱਚ ਰੋਟੀ ਕਮਾ ਕੇ ਖਾਣੀ, ਕੁੱਟ ਪੈਂਦੀ ਆ ਉਹਨੂੰ। ਜਦੋਂ ਉਹ ਜ਼ਿਮੀਂਦਾਰ ਨਾਲ ਮੁਕਾਬਲਾ ਕਰਕੇ ਬਾਮਸੇਫ ਨੂੰ ਜਾਂ ਬਸਪਾ ਨੂੰ ਜਾਂ ਕਿਸੇ ਨੂੰ ਵੋਟ ਪਾਉਂਦਾ ਹੈ, ਤੇ ਅਗਲਾ ਉਹਦਾ ਰੋਟੀ ਪਾਣੀ ਤੇ ਖੇਤ ਜਾਣਾ ਤਿਆਗਦਾ ਹੈ। ਉਹਨਾਂ ਲੀਡਰਾਂ ਦਾ ਕੁਝ ਨਹੀਂ ਵਿਗੜਦਾ। ਫਿਰ ਬਣਾਉਣ ਵਾਲੇ ਮਹਾਨ ਹੁੰਦੇ ਨੇ, ਬਣਨ ਵਾਲਾ ਕਦੀ ਵੀ ਨਾ ਜ਼ਿੰਦਗੀ ਸੋਚੋ ਕਿ ਐਮਪੀ ਬਣਨ ਵਾਲਾ ਮਹਾਨ ਵਿਅਕਤੀ ਹੁੰਦਾ ਹੈ। ਤੁਸੀਂ ਬਣਾਉਣ ਵਾਲੇ ਮਹਾਨ ਹੁੰਦੇ ਆ। ਅੱਜ ਜਿਵੇਂ ਪੰਜਾਬ ਤੋਂ ਸਰਬਜੀਤ ਮੁੰਡਾ ਜਿੱਤ ਗਿਆ, ਜਿਹਨੇ ਬੇਅੰਤ ਸਿੰਘ ਇੰਦਰਾ ਗਾਂਧੀ ਨੂੰ ਮਾਰਿਆ। ਮੈਂ ਕੱਲ ਉਹਦੇ ਬਦਲੇ ਬੋਲਿਆ, ਮੈਂ ਆਖਿਆ ਤੂੰ ਯਾਰ ਇਲਾਕੇ ਦੇ ਬੰਦਿਆਂ ਦੀ ਗੱਲ ਕਰ, ਤੂੰ ਕਦੇ ਅੰਮ੍ਰਿਤਪਾਲ ਦੀ ਗੱਲ ਕਰਦਾ, ਕਦੇ ਕਿਸੇ ਦੀ। ਤੂੰ ਡਾਕਟਰ ਅੰਬੇਡਕਰ ਨੂੰ ਤੜਕੇ ਉੱਠ ਕੇ ਸਜਦਾ ਕਰਿਆ ਕਰ, ਜਿਹਦੀ ਰਿਜ਼ਰਵਤਾ ਦੇ ਆਧਾਰ ਤੇ ਤੈਨੂੰ ਲੋਕਾਂ ਨੇ ਬਣਾ ਦਿੱਤਾ ਐਮਪੀ, ਨਹੀਂ ਤਾਂ ਤੈਨੂੰ ਤਾਂ ਇਹਨਾਂ ਜਨਰਲ ਸੀਟ ਤੇ ਖਲੋਣ ਹੀ ਨਹੀਂ ਸੀ ਦੇਣਾ। ਉਹ ਕਦੀ ਵੀ ਨਹੀਂ ਉਹ ਲਾਣਾ ਚਾਹੁੰਦਾ ਵੀ ਇਹ ਲੋਕ ਆਗੂ ਬਣਨ ਸਾਡੇ। ਉਹ ਮੇਰਾ ਇਹ ਮਤਲਬ ਹੈ ਆਪਣੇ ਆਪਣੇ ਲੀਡਰਾਂ ਦੇ ਕੰਨੀ ਪਾਓ। ਮੈਂ ਤਾਂ ਅੱਗੇ ਦਿੱਲੀ ਤੱਕ ਜ਼ੋਰ ਲਾ ਆਇਆ ਮਿਲ ਕੇ, ਉਹਨਾਂ ਇਸ ਗੱਲ ਵੱਲ ਤਵੱਜੋ ਨਹੀਂ ਦਿੱਤੀ। ਮੈਂ ਭਾਨੂ ਪ੍ਰਤਾਪ ਨੂੰ ਪੁੱਛਿਆ ਵੀ ਭਾਨੂ ਜੀ, ਕਦੇ ਤੁਸੀਂ ਚੰਦਰ ਸ਼ੇਖਰ ਨੂੰ ਮਿਲੇ ਹੋ? ਅਖੇ ਜੀ ਇੱਕ ਵਾਰੀ ਗਿਆ ਸੀ, ਉਹ ਭਾਈ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ। ਹਰ ਬੰਦਾ ਇਹ ਚਾਹੁੰਦਾ ਹੈ, ਜਿਵੇਂ ਗਿਆਰਾਂ ਗਿਆਰਾਂ ਖਿਡਾਰੀ ਕ੍ਰਿਕਟ ਦੇ ਹਾਕੀ ਦੇ ਹੁੰਦੇ ਆ ਨਾ, ਉਹ ਇਹ ਚਾਹ ਰਿਹਾ ਅੱਜ ਕਿ ਮੈਂ ਇਕੱਲਾ ਹੀ ਗੇਮ ਕੱਢ ਕੇ ਲੈ ਜਾਂ ਤੇ ਮੇਰਾ ਨਾਮ ਬਣ ਜੇ ਕਰਨੈਲ ਸਿੰਘ ਦੇ ਕਹਿਣ ਦਾ।
ਇਹ ਇਹ ਬੀਤ ਰਿਹਾ ਸਾਡੇ ਨਾਲ। ਉਹ ਕੱਲਾ ਬਾਮਸੇਫ ਆਪਣੀ ਗੇਮ ਕੱਢਣੀ ਚਾਹੁੰਦੀ ਆ, ਮਾਇਆਵਤੀ ਆਪਣੀ ਕੱਢਣੀ ਚਾਹੁੰਦੀ ਆ, ਚੰਦਰ ਸ਼ੇਖਰ ਆਪਣੇ ਤੌਰ ਤੇ ਜ਼ੋਰ ਲੈ ਰਿਹਾ, ਕੁੰਡਾ ਸਾਡਾ ਹੋਈ ਜਾਂਦਾ। ਵੋਟਰ ਜਾਵੇ ਤਾਂ ਕਿੱਧਰ ਜਾਵੇ? ਅਸੀਂ ਵਾਰ-ਵਾਰ ਮੂਰਖ ਬਣ ਕੇ ਜਾਂ ਉੱਤੇ ਸੌਦੇ ਹੋ ਗਏ, ਸਮਝੌਤੇ ਹੋ ਗਏ, ਇਹਨੂੰ ਪਾ ਦਿਓ ਜੀ ਵੋਟਾਂ ਵੀ, ਕਿਉਂ ਪਾ ਦਈਏ? ਸਾਡਾ ਵੀ ਕੋਈ ਦਿਮਾਗ ਕੁਦਰਤ ਨੇ ਦਿੱਤਾ ਹੈ, ਅਸੀਂ ਫਾਈਨਲ ਕਰਾਂਗੇ ਕਿਹਨੂੰ ਵੋਟ ਦੇਣੀ ਆ, ਕਿਹਨੂੰ ਨਹੀਂ ਦੇਣੀ। ਇਹ ਚੀਜ਼ਾਂ ਨੂੰ ਤੁਸੀਂ ਆਪਣੇ ਲੀਡਰਾਂ ਦੇ ਕੰਨਾਂ 'ਚ ਪਾਓ। ਇਹ ਲੀਡਰਾਂ ਦੇ ਕੰਨਾਂ 'ਚ ਖਿੜਕੀਆਂ ਹੁੰਦੀਆਂ ਨਾ ਹਮੇਸ਼ਾ। ਜਿਹੜੇ ਸੀਆਈਡੀ ਰਿਪੋਰਟਰ ਹੁੰਦੇ ਆ ਨਾ, ਅੰਗਰੇਜ਼ ਦਾ ਰਾਜ ਵੀ ਉਦੋਂ ਖਤਮ ਹੋਇਆ ਜਦੋਂ ਉਹਦੇ ਸਲਾਹਕਾਰਾਂ ਨੇ ਸਹੀ ਸਲਾਹ ਨਹੀਂ ਉਹਨੂੰ ਦਿੱਤੀ। ਮਾਇਆਵਤੀ ਵੀ ਤਾਂ ਕਮਜ਼ੋਰ ਪਈ ਕਿ ਉਹਨੂੰ ਚਾਪਲੂਸੀ ਕਰਨ ਵਾਲਿਆਂ ਨੇ ਉਹਨੂੰ ਸਹੀ ਗੱਲ ਦੱਸੀ ਨਹੀਂ। ਜੇ ਕੋਈ ਦੱਸਣ ਦੀ ਕੋਸ਼ਿਸ਼ ਕਰਦਾ ਸੀ ਤਾਂ ਭੈਣ ਜੀ ਕਹਿੰਦੇ ਇਹਨੂੰ ਬਾਹਰ ਕੱਢ ਦਿਓ। ਯਾਰ, ਉਹਦੇ ਵਰਕਰਾਂ ਦੀ ਗੱਲ ਤੇ ਗੁੱਸਾ ਆਪਾਂ ਕਰਨਾ ਤਾਂ ਫਿਰ ਆਪਾਂ ਸਮਾਜ ਵਿੱਚ ਅੱਗੇ ਨਹੀਂ ਵੱਧ ਸਕਦੇ। ਇਹ ਮੇਰਾ ਇੱਕ ਸੁਝਾਅ ਸੀ, ਇਹਨੂੰ ਨਿਮਰਤਾ ਸਹਿਤ ਸੋਚਣਾ ਹੈ, ਘਰ ਜਾ ਕੇ ਸੋਚਣਾ ਹੈ ਕਿ ਮੈਂ ਠੀਕ ਕਿਹਾ ਕਿ ਗਲਤ ਕਿਹਾ। ਇਸ ਵਾਸਤੇ ਉਹ ਜ਼ਰੂਰੀ ਹੈ ਸਾਡਾ ਏਕਤਾ ਉੱਤੋਂ ਹੋਵੇ। ਜਿਹੜਾ ਸਿਆਣਾ ਜ਼ਿਮੀਂਦਾਰ ਹੁੰਦਾ ਹੈ ਨਾ, ਉਹਦੇ ਕੋਲੇ ਵੀਹ ਪੱਚੀ ਏਕੜ ਦਾ, ਚਾਲੀ ਕਿੱਲੇ ਦਾ ਪਲਾਟ ਹੋਵੇ ਖੇਤ, ਉੱਚੇ ਥਾਂ ਬੋਰ ਲਾਉਂਦਾ ਹੈ ਤੇ ਨੀਵੇਂ ਥਾਂ ਨੂੰ ਪਾਣੀ ਆਪੇ ਆ ਜਾਂਦਾ। ਜਿਹੜਾ ਬੇਵਕੂਫ ਕਿਸਾਨ ਹੈ, ਉਹ ਨੀਵੇਂ ਥਾਂ ਬੋਰ ਕਰਕੇ ਪਾਈਪਾਂ ਨਾਲ ਪਾਣੀ ਉੱਤੇ ਚੜਾਉਂਦਾ। ਉਹ ਪਾਈਪ ਵੀ ਪਾੜ ਜਾਂਦੇ ਨੇ ਤੇ ਪਾਣੀ ਵੀ ਨਹੀਂ ਤੇ ਖਰਚਾ ਵੀ, ਬਿਜਲੀ ਵੀ ਦੁੱਗਣੀ ਬਣਦੀ ਹੈ। ਉਤਲੇ ਲੀਡਰ ਸੁਧਰ ਜਾਣ, ਅਸੀਂ ਸੁਧਰੇ ਹਾਂ। ਸਾਡੇ ਵਿੱਚ ਕੋਈ ਜਾਤੀ ਪਾਤੀ ਦਾ ਸਵਾਲ ਨਹੀਂਗਾ ਪੈਦਾ ਹੁੰਦਾ। ਧੀਰੇ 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 ਲੋਕ ਇਹ ਗੱਲ ਨੂੰ ਸਮਝਣ ਲੱਗ ਜਾਣਗੇ, ਰਿਸ਼ਤੇ ਵੀ ਹੋਣੇ ਸ਼ੁਰੂ ਹੋ ਜਾਣਗੇ। ਹੁਣ ਤਾਂ ਹੋ ਵੀ ਰਹੇ ਨੇ। ਬਾਲਮੀਕੀ ਕੁੜੀਆਂ ਮੁੰਡਿਆਂ ਵੱਲ ਬਾਲਮੀਕੀ ਕੁੜੀਆਂ ਸ਼ਾਦੀ ਕਰਾ ਰਹੀਆਂ ਨੇ, ਰਵਿਦਾਸੀ ਭਾਈਚਾਰੇ ਕਰਾ ਰਹੀਆਂ ਨੇ, ਠਾਕਰਾਂ ਦੀਆਂ ਕਰਾ ਰਹੀਆਂ ਨੇ, ਜਾਟਾਂ ਦੀਆਂ ਕਰਾ ਰਹੀਆਂ ਨੇ। ਸਾਡੀਆਂ ਵੀ ਲੜਕੀਆਂ ਕਈ ਵਾਰ ਉਧਰ ਉਧਰ ਜਾ ਰਹੀਆਂ ਨੇ। ਇਹ ਕੋਈ ਖਾਸ ਵੱਡੀ ਗੱਲ ਨਹੀਂ, ਇਹ ਹੋ ਜਾਏਗਾ। ਪਰ ਸਵਾਲ ਇਹ ਆ ਵੀ ਅਸੀਂ ਆਪਣੇ ਲੀਡਰਾਂ ਦੇ ਜਿਹੜਾ ਕੰਨਾਂ 'ਚ ਮੈਲ ਬੜੀ ਆ, ਉਹ ਕੱਢੀਏ। ਸਾਨੂੰ ਹਰਿਆਣੇ ਵਿੱਚ ਮਾਰ ਪੈਂਦੀ ਹੈ ਹਰ ਵਾਰੀ ਔਰ ਅਸੀਂ ਫਿਰ ਮੁੜ ਕੇ ਜ਼ੀਰੋ ਹੋ ਕੇ ਤੁਰੇ ਫਿਰਦੇ ਹਾਂ, ਜਿਵੇਂ ਮਾਂ ਮਰੀ ਹੁੰਦੀ ਹੈ। ਉਹਨਾਂ ਗੱਲਾਂ ਦਾ ਧਿਆਨ ਰੱਖਣ ਦੀ ਲੋੜ ਆ। ਵੋਟ ਦਾ ਯੁੱਗ ਆ, ਵੋਟ ਦੇ ਉੱਤੇ ਪਾਵਰ ਦਿਓ ਆਪਣੀ। ਇਹਨਾਂ ਚੀਜ਼ਾਂ ਦਾ ਧੰਨਵਾਦ। ਜੀ ਆਇਆਂ ਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।